ਨਾਚ ਕੀਤਾ ਕੱਲੇ ਕੱਲੇ ਵਾਰਡ 'ਚ, ਇੱਕ ਵਾਰਡ ਤੋਂ ਲੈ ਕੇ ਪੰਦਰਾਂ ਵਾਰਡ ਤੱਕ ਕਾਗਜ਼ ਰੱਦ ਕਰਾਉਣ ਦਾ, ਜਾਅਲੀ ਵੋਟਾਂ ਪਵਾਉਣ ਦਾ। ਚਲੋ ਅਸੀਂ ਫੇਰ ਵੀ ਇਹਨਾਂ ਦੀ ਧੱਕੇਸ਼ਾਹੀ ਚੱਲਦੇ ਰਹੇ ਵੀ ਚਲੋ ਸਰਕਾਰ ਹੈ, ਧੱਕਾ ਕਰਦੀ ਹੁੰਦੀ ਹੈ। ਚੌਦਾਂ ਤਰੀਕ ਨੂੰ ਵੋਟਾਂ ਪੈ ਗਈਆਂ, ਇਹਨਾਂ ਨੇ ਜਿੰਨਾ ਧੱਕਾ ਕਰਨਾ ਸੀ ਕੀਤਾ। ਨੌ ਨੰਬਰ ਵਾਰਡ 'ਚ ਸਾਡਾ ਗੁਰੀ ਬਾਈ ਖੜਾ ਹੈ, ਇਹਦਾ ਬਹੁਤ ਧੱਕਾ ਕੀਤਾ।
ਉਹਨੂੰ ਮਾਫੀ ਮੰਗਾਵਾਂਗੇ, ਨਹੀਂ ਉਹਦੀ ਨੌਕਰੀ ਜਾਊਗੀ। ਆ ਕੇ ਮਾਫੀ ਮੰਗ ਲੈ, ਨਹੀਂ ਭਾਈ ਜੇ ਆਪਦੀ ਨੌਕਰੀ ਤੋਂ ਫਾਰਗ ਹੋਣਾ, ਆਪਦੇ ਬੱਚੇ ਨਹੀਂ ਪਾਲਣੇ ਤਾਂ ਉਹ ਤੇਰੀ ਮਰਜ਼ੀ ਆ। ਹੁਣ ਨਹੀਂ ਆ ਕੇ ਉਰੇ ਆ ਜਾ, ਸਟੇਜ ਤੇ ਆ ਕੇ ਮਾਫੀ ਮੰਗ ਲੈ, ਨਹੀਂ ਫਿਰ ਆਪਣੀ ਨੌਕਰੀ ਦਾ ਆਪਣੀ ਨੌਕਰੀ ਦਾ ਅਸਤੀਫਾ ਲਿਖ ਕੇ ਰੱਖ ਲੈ, ਨਹੀਂ ਅਸੀਂ ਸਸਪੈਂਡ ਕਰਾਵਾਂਗੇ। ਸੇ ਹੁਣ ਮੈਂ ਬੇਨਤੀ ਕਰਦਾ ਕੇਵਲ ਕ੍ਰਿਸ਼ਨ ਸਿੰਗਲਾ ਜੀ, ਕੇਵਲ ਕੇਵਲ ਕ੍ਰਿਸ਼ਨ ਸਿੰਗਲਾ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਆ ਕੇ ਆਪਣੇ।
ਖਾਸ ਤੌਰ ਤੇ ਮੈਨੂੰ ਅਫਸੋਸ ਹੁੰਦਾ ਹੈ, ਦੁੱਖ ਹੁੰਦਾ ਹੈ ਕਿ ਜਿਨ੍ਹਾਂ ਨੂੰ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ ਹੋਵੇ, ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ, ਪੰਜ ਵਾਰੀ ਐਮ ਐਲ ਏ, ਛੇ ਵਾਰੀ ਰਹਿ ਗਏ, ਤੇ ਉਹ ਦਰਖਤ ਜਿਹਦੀ ਛਾਂ ਤੁਸੀਂ ਮਾਣੀ ਹੈ, ਅੱਜ ਉਹਦੀ ਜੜ੍ਹਾਂ 'ਚ ਤੇਲ ਦੇ ਰਹੇ ਹੋ। ਤੁਹਾਨੂੰ ਕਦੇ ਲੋਕ ਵੀ ਨਹੀਂ ਮਾਫ ਕਰਨਗੇ ਤੇ ਨਾ ਤੁਹਾਨੂੰ ਰੱਬ ਮਾਫ ਕਰੂਗਾ। ਕਿਉਂ? ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਹੈ ਕਿ ਅਸੀਂ ਲੋਕਤੰਤਰ ਦੀ ਰਾਖੀ ਕਰੀਏ। ਕਿਉਂ? ਕਿਉਂਕਿ ਜੋ ਅਸੀਂ ਬਣੇ ਹਾਂ, ਜੋ ਸਾਨੂੰ ਕੁਝ ਪ੍ਰਾਪਤ ਹੋਇਆ, ਲੋਕਤੰਤਰ ਦੀ ਬਦੌਲਤ ਹੋਇਆ। ਤੇ ਅੱਜ ਜੋ ਕੁਝ ਜਿਸ ਤਰ੍ਹਾਂ ਕੱਲ੍ਹ ਨੰਗਾ ਨਾਚ ਹੋਇਆ, ਮੈਂ ਸਮਝਦਾ ਕਹਿਣ ਤੇ ਸੁਣਨ ਤੋਂ ਬਾਹਰ ਹੈ। ਤੇ ਖਾਸ ਤੌਰ ਤੇ ਇਹ ਜੋ ਐਸਡੀਐਮ ਹੈ, ਇਹਦੇ ਤਾਂ ਪਹਿਲੇ ਦਿਨ ਤੋਂ ਹੀ ਸਾਰਿਆਂ ਨੂੰ ਸ਼ੱਕ ਸੀ ਤੇ ਮੈਨੂੰ ਵੀ, ਮੈਂ ਵੀ ਇਹ ਸੋਚਦਾ ਸੀ ਪਰਮਾਤਮਾ ਸੁੱਖ ਸ਼ਾਂਤੀ ਨਿਕਲ ਜੇ, ਨਹੀਂ ਕੁਛ ਨਾ ਕੁਛ ਐਸਡੀਐਮ ਕਰਕੇ ਹਟੂਗੀ, ਪਰ ਉਹੀ ਹੋਇਆ, ਅਖੀਰ ਦੇ ਵਿੱਚ ਕਰਕੇ ਹਟੀ। ਪਹਿਲੇ ਦਿਨ ਹੀ ਜਦ ਪ੍ਰੋਸੈਸ ਸ਼ੁਰੂ ਹੋਇਆ, ਬਾਕੀ ਬੁਲਾਰੇ ਨੇ ਦੱਸਿਆ, ਚਾਹੇ ਵੋਟਾਂ ਇੱਕ ਵਾਰਡ ਦੀਆਂ ਦੂਜੇ ਵਾਰਡ 'ਚ ਪਾ ਦਿਓ, ਆਪ ਜਾ ਕੇ ਆਪਣੇ ਕਾਂਗਰਸ ਦੇ ਉਮੀਦਵਾਰਾਂ ਦੇ ਨਾਲ ਖੜ ਕੇ ਕੰਮ ਕਰਾਉਣੇ ਤੇ ਫੇਰ ਕਾਗਜ਼ ਰਿਜੈਕਟ ਕਰਾਉਣੇ। ਮੈਂ ਇਹਨੂੰ ਦੋ ਤਿੰਨ ਵਾਰ ਫੋਨ ਵੀ ਕੀਤਾ, ਮੈਂ ਕਿਹਾ ਬੀਬੀ ਤੂੰ ਆਪਦੀ ਜੋ ਤੇਰੀ ਜ਼ਿੰਮੇਵਾਰੀ ਲੱਗੀ ਹੈ ਉਹ ਨਿਭਾਓ, ਤੁਸੀਂ ਲੋਕਾਂ ਨਾਲ ਨਿਆਂ ਕਰੋ। ਮੈਨੂੰ ਹਮੇਸ਼ਾ ਕਹਿੰਦੀ ਕਹਿੰਦੀ ਜੀ ਚਿੰਤਾ ਨਾ ਕਰੋ, ਤੁਹਾਨੂੰ ਕਿਸੇ ਨੂੰ ਕੋਈ ਲਾਂਭਾ ਨਹੀਂ ਆਉਣ ਦਿੰਦੀ, ਇਹ ਜਿਹੜੀਆਂ ਨੇ ਚੋਣਾਂ ਸਹੀ ਢੰਗ ਨਾਲ ਕਰਾ ਕੇ ਦੇਊਂਗੀ। ਚਲੋ ਬੰਦੇ ਨੂੰ ਹੁੰਦਾ ਵੀ ਯਾਰ ਜੇ ਕਹਿ ਰਹੀ ਹੈ ਬੀਬੀ ਸ਼ਾਇਦ। ਫਿਰ ਮੈਂ ਦੁਬਾਰੇ ਕਿਹਾ, ਮੈਂ ਕਿਹਾ ਬੀਬੀ ਠੀਕ ਨਹੀਂ ਕਰ ਰਹੀ ਤੂੰ, ਇਹ ਤੇਰਾ ਆਪਦਾ ਵੀ ਨੁਕਸਾਨ ਕਰਾਏਂਗੀ ਤੇ ਮਾਹੌਲ ਵੀ ਖਰਾਬ ਕਰੇਂਗੀ। ਫਿਰ ਕਹਿੰਦੇ ਜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ, ਮੈਂ ਨਹੀਂ ਕਰੂੰ। ਮੈਂ ਡੀਸੀ ਤੋਂ ਵੀ ਫੋਨ ਕਰਾਇਆ, ਸਾਰਿਆਂ ਤੋਂ ਕਰਵਾਏ। ਮੈਂ ਕਿਹਾ ਇਹ ਪੁੱਠੇ ਰਸਤੇ ਚੱਲੀ ਹੋਈ ਹੈ, ਪਰ ਚਲੋ ਜਿਹੀ ਜਿਹਦੀ ਸੋਚ ਹੋਵੇ ਕਰਨੀ ਹੈ, ਅਫਸਰ ਵਾਲੀ ਤਾਂ ਗੱਲ ਹੀ ਕੋਈ ਨਹੀਂ। ਜਿਵੇਂ ਉਹਨਾਂ ਦੇ ਘਰ ਦੀ ਨੌਕਰਾਣੀ ਹੁੰਦੀ ਹੈ, ਇਹ ਕੰਮ ਕਰਦੀ ਹੈ। ਮੈਂ ਸਮਝਦਾ ਕੁਰਸੀ ਨੂੰ ਕਲੰਕ ਹੈ, ਜਿਹੜੀ ਕੁਰਸੀ ਤੇ ਬੈਠੀ ਹੈ ਇਹ, ਉਹਨੂੰ ਕਲੰਕਿਤ ਕਰ ਰਹੀ ਹੈ। ਇਹ ਐਸੀ ਮਾੜੀ ਸੋਚ ਤੇ ਸ਼ਾਇਦ ਇਹਨਾਂ ਨੂੰ ਵੀ ਉਹੋ ਜਿਹੇ ਅਫਸਰਾਂ ਦੀ ਲੋੜ ਹੈ ਜਿਹੜੇ ਇਹਨਾਂ ਦੇ ਚੌਵੀ ਘੰਟੇ ਚਪਲਾ ਚਾਪਲੂਸੀ ਕਰਨ। ਡੀਐਸਪੀ ਵੀ ਇਹੋ ਜਿਹੇ ਲਾ ਰੱਖੇ ਨੇ ਤੇ ਐਸਡੀਐਮ ਦਾ ਤਾਂ ਆਪਾਂ ਹਾਲ ਦੇਖ ਹੀ ਲਿਆ। ਮੈਨੂੰ ਕੱਲ ਪੰਜ ਵਜੇ ਸ਼ਾਮ ਨੂੰ ਮੈਂ ਕਿਤੇ ਵਿਆਹ ਦੇ ਫੰਕਸ਼ਨ ਤੇ ਸੀ, ਮੈਨੂੰ ਫੋਨ ਆਇਆ, ਕਹਿੰਦੇ ਜੀ ਤਿੰਨ ਵਾਰਡਾਂ ਦੇ ਉਹਨਾਂ ਨੇ ਰੋਕ ਲਏ, ਜਿਹੜਾ ਜਾਰੀ ਨਹੀਂ ਕਰ ਰਹੇ। ਮੈਂ ਨਾਲ ਦੀ ਨਾਲ ਡੀਸੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਡੀਸੀ ਸਾਹਿਬ, ਜਿਹੜੀ ਗੱਲ ਦਾ ਸਾਨੂੰ ਖਦਸ਼ਾ ਸੀ ਉਹੀ ਹੋ ਰਿਹਾ ਹੈ ਵੀ ਉਹਨਾਂ ਨੇ ਉਹਨਾਂ ਨੂੰ ਕਾਗਜ਼ ਜਿੱਤ ਦੇ ਜਿਹੜੇ ਕਾਗਜ਼ ਦੇਣੇ ਸੀ ਉਹ ਦਿੱਤੇ ਨਹੀਂ। ਉਹਨਾਂ ਨੇ ਕਹਿੰਦੇ ਮੈਂ ਹੁਣੀ ਕਹਿਣਾ, ਪਰ ਬਾਅਦ ਚ ਕੁਝ ਨਹੀਂ ਹੋਇਆ। ਫਿਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਡੇ ਜਗਪਾਲ ਸਿੰਘ ਸੰਧੂ ਨੇ
ਜਿੱਤੇ ਹੋਏ ਉਮੀਦਵਾਰਾਂ ਨੂੰ ਜਿਹੜਾ ਹਰਾ ਕੇ ਦੂਜੇ ਬੰਦਿਆਂ ਨੂੰ ਸਰਟੀਫਿਕੇਟ ਜਾਰੀ ਕਰਨਾ, ਇਹ ਤਾਂ ਮੈਂ ਪਹਿਲੀ ਵਾਰੀ ਦੇਖਿਆ ਹੈਗਾ। ਤੇ ਇਸ ਲਈ ਅਸੀਂ ਜਿਹੜਾ ਹੈ ਇਹਦੇ ਖਿਲਾਫ ਪੂਰਾ ਜਿਹੜਾ ਹੈ ਸੰਘਰਸ਼ ਵੀ ਕਰਾਂਗੇ ਤੇ ਬਾਕੀ ਜਿਹੜਾ ਹੈ ਜੋ ਲੀਗਲ ਕਾਨੂੰਨੀ ਜਿਹੜੀ ਹੈ ਪ੍ਰਕਿਰਿਆ ਉਹ ਵੀ ਸਾਰੀ ਅਡਾਪਟ ਕਰਾਂਗੇ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਇਹ ਕਰਾ ਕੇ ਬੀਬੀ ਭੱਠਲ ਨੇ ਲੋਕਤੰਤਰ ਦੀਆਂ ਜੜ੍ਹਾਂ 'ਚ ਤਾਂ ਪਾਣੀ ਦਿੱਤੇ, ਤੇਲ ਦਿੱਤੇ ਹੀ ਦਿੱਤਾ, ਉੱਥੇ ਆਪਦੇ ਆਪ ਨੂੰ ਵੀ ਹਮੇਸ਼ਾ ਲੋਕਾਂ ਦੀਆਂ ਨਿਗਾਹ 'ਚ ਜਿਹੜਾ ਸਿੱਟ ਲਿਆ। ਤੇ ਹੁਣ ਆਉਂਦੀਆਂ ਚੋਣਾਂ 'ਚ ਲੋਕ ਇਹ ਜੋ ਕੁਝ ਘਟਨਾਕ੍ਰਮ ਹੈ ਤਾਂ ਪੂਰਾ ਹਿਸਾਬ ਲੈਣਗੇ।
ਜੇਕਰ ਇਹਨੂੰ ਜੇਤੂ ਕਰਾਰ ਨਹੀਂ ਦਿੱਤਾ ਜਾਂਦਾ ਹਾਰੇ ਹੋਏ ਨੂੰ, ਤਾਂ ਆਪ- ਤੁਹਾਡਾ ਕੀ ਸਟੈਂਡ ਹੋਵੇਗਾ?
ਦੇਖੋ ਜੀ, ਲੀਗਲ ਕਰ ਸਕਦੇ, ਮੈਂ ਵਕੀਲਾਂ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਜਦ ਸਰਟੀਫਿਕੇਟ ਜਾਰੀ ਹੋ ਜਾਏ ਤਾਂ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਕੁਝ ਰਹਿੰਦਾ ਨਹੀਂ।
ਕੀ ਤੁਹਾਨੂੰ ਲੱਗਦਾ ਵੀ ਐਸਡੀਐਮ ਸ਼ਰਮ ਪੱਖਪਾਤ ਕਰ ਰਹੀ ਹੈ ਜੀ?
ਤੇ ਕੌਣ?
ਐਸਡੀਐਮ ਚੋਣ ਅਧਿਕਾਰੀ।
ਉਹਨੇ ਤਾਂ ਪੱਖਪਾਤ ਕੀਤੇ, ਪੱਖਪਾਤ ਕੀ ਛੱਡੋ, ਉਹਨੇ ਤਾਂ ਜਿਹੜੀ ਹੈ ਐਡੀ ਵੱਡੀ ਧਾਂਦਲੀ ਕੀਤੀ ਹੈ ਕਿ ਮੈਨੂੰ ਤਾਂ ਹੈਰਾਨ ਹੈਗਾ ਵੀ ਇਹ ਜਿਹੇ ਨੂੰ ਅਫਸਰ ਕਿਹਨੇ ਲਾਤਾ। ਉਹਦੇ 'ਚ ਤਾਂ ਕੋਈ ਜਿਹੜੀ ਅਫਸਰਾਂ ਵਾਲੀ ਗੱਲ ਹੀ ਨਹੀਂ, ਆਪਦੇ ਆਪ ਨੂੰ ਇੰਨਾ ਗੇਰ ਲਿਆ ਉਹਨਾਂ ਨੇ, ਇਸ ਪੱਧਰ ਤੇ ਗੇਰ ਲਿਆ ਵੀ ਅਫਸਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਆ ਉਹਦੇ 'ਚ।
ਉਹਨੇ ਪੱਤਰਕਾਰਾਂ ਨੂੰ ਕੱਲ੍ਹ ਬਾਹਰ ਕੱਢ ਕੇ ਜੀ ਬਾਹਰ ਕੱਢਿਆ, ਪੱਤਰਕਾਰਾਂ ਨੇ ਬਦਸਲੂਕੀ ਕੀਤੀ ਹੈਗੀ।
ਦੇਖੋ, ਉਹਨੇ ਕਿਹੜੇ ਬੰਦੇ ਨਾਲ ਨਹੀਂ ਬਦਸਲੂਕੀ ਕੀਤੀ? ਸਾਰੇ ਕੈਂਡੀਡੇਟ ਜਿਹੜੇ ਕਾਂਗਰਸ ਤੋਂ ਬਿਨਾਂ ਕੋਈ ਜਾਂਦਾ ਸੀ ਉਹਦੇ ਨਾਲ ਬਦਸਲੂਕੀ ਕਰਦੀ ਸੀ, ਲੋਕਾਂ ਨਾਲ ਬਦਸਲੂਕੀ ਕਰਦੀ ਹੈ, ਪੱਤਰਕਾਰਾਂ ਨਾਲ ਬਦਸਲੂਕੀ ਕਰਦੀ ਹੈ। ਤੇ ਮੈਂ ਤਾਂ ਇਹ ਕਹਾਂਗਾ ਇਹੋ ਜਿਹੇ ਨੂੰ ਤਾਂ ਸਮਾਂ ਆਉਣ ਤੇ ਇਹੋ ਜਿਹੇ ਨੂੰ ਤਾਂ ਪੂਰੇ ਸਬਕ ਸਿਖਾਵਾਂਗੇ ਅਸੀਂ।
ਨਹੀਂ ਤੇ ਇਹਦੇ ਬਾਰੇ ਤੁਸੀਂ ਇਹਦੀ ਕੋਈ ਬਦਲੀ ਬਾਰੇ, ਸਸਪੈਂਡ ਬਾਰੇ ਕੋਈ ਮੰਗ ਕਰੋ?
ਮੈਂ ਇਲੈਕਸ਼ਨ ਕਮਿਸ਼ਨ ਨੇ ਇਨਕੁਆਇਰੀ ਜਿਹੜੀ ਚੱਲ ਰਹੀ ਹੈ, ਇਲੈਕਸ਼ਨ ਕਮਿਸ਼ਨ ਨਾਲ ਅੱਜ ਵੀ ਮੇਰੀ ਗੱਲ ਹੋਈ ਹੈ ਸਵੇਰੇ Jagpal Singh Sandhu state election commissioner ਨਾਲ, ਉਹਨਾਂ ਨੇ ਕਿਹਾ ਇਨਕੁਆਇਰੀ ਹੋ ਲੈਣ ਦਿਓ ਤੇ ਫਿਰ ਅਸੀਂ ਜਿਹੜੀ ਕਾਰਵਾਈ ਕਰਾਂਗੇ।
ਸਰ, ਕੱਲ ਕੱਲ ਅਬਜ਼ਰਵਰ ਆਏ ਸੀਗੇ, ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਬਿਆਨ ਦਰਜ ਕਰਿਆ, ਉਮੀਦਵਾਰਾਂ ਨੇ ਵੀ ਕਰਿਆ ਤਾਂ।
ਦੇਖੋ, ਮੇਰੀ ਮੇਰੀ ਗੱਲ ਹੋਈ ਸੀ ਸਟੇਟ ਇਲੈਕਸ਼ਨ ਕਮਿਸ਼ਨਰ, ਉਹਨਾਂ ਨੇ ਅਬਜ਼ਰਵਰ ਭੇਜਿਆ ਸੀ।
ਤੇ ਉਹਨਾਂ ਨੇ ਮੈਨੂੰ ਬੜਾ ਸਾਫ਼ ਇਹ ਕਿਹਾ ਸੀ ਵੀ ਜੇ ਤਾਂ ਜਾਰੀ ਕਰਤੇ ਉਹਨਾਂ ਨੇ ਇਲੈਕਸ਼ਨ ਸਰਟੀਫਿਕੇਟ, ਫਿਰ ਤਾਂ ਸਾਡੇ ਹੱਥ 'ਚ ਕੁਝ ਨਹੀਂ ਰਹਿ ਜਾਂਦਾ। ਜੇ ਨਹੀਂ ਜਾਰੀ ਕੀਤੇ ਹੋਏ, ਫਿਰ ਅਸੀਂ ਸਾਰਾ ਕੁਝ ਕਰ ਸਕਦੇ ਹਾਂ।
ਸਰ, ਉਹ ਲੈ- ਉਹ ਤਾਂ ਸਰਟੀਫਿਕੇਟ ਹੀ ਕੀਤਾ।
ਉਹਨਾਂ ਨੇ ਉਸ ਤੋਂ ਪਹਿਲਾਂ ਜਾਰੀ ਜਾਰੀ ਕਰਤੇ ਸੀ ਸਰਟੀਫਿਕੇਟ। ਸੋ ਇਹਦੇ ਲਈ ਹੁਣ ਲੀਗਲ ਕੋਰਸ ਕਰਾਂਗੇ ਤੇ ਐਸਡੀਐਮ ਦੇ ਖਿਲਾਫ ਕਾਰਵਾਈ ਲਈ ਅਸੀਂ ਐਕਟ ਕਰਾਂਗੇ।
Thank you sir.
ਸਤਿ ਸ਼੍ਰੀ ਅਕਾਲ ਜੀ।
PARMINDER SINGH DHIDSA ਜੀ।